ਅੱਜ ਫਿਰ ਜਾਂਦੇ ਹਾਂ ਭਾਂਬਰੀ, ਉੱਥੇ ਮੱਘਰ ਸਿੰਘ ਦੇ ਘਰ ਜਾਂਦੇ ਹਾਂ ਅਤੇ ਦੂਜਿਆਂ ਨੂੰ ਵੀ ਉੱਥੇ ਬੁਲਾ ਲਾਂਗੇ ਅਤੇ ਸਾਰਾ ਜੋ ਵੀ ਹੈਗਾ ਵਾ ਕਿਸੇ ਦਾ ਗਰਦੌਰੀ ਗਰਦਾਰੀ ਦਾ ਵੇਖ ਲਾਂਗੇ ਸਾਰਾ। ਇਹ ਕੁੜੀ ਦਾ ਫੋਨ ਆ ਗਿਆ ਜੀ ਹੁਣ, ਇਹਨੇ ਪਤਾ ਨਹੀਂ ਕਿਹੜਾ ਲੈਕਚਰ ਝਾੜਨਾ ਹੈ। ਹੈਲੋ,
ਹੈਲੋ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਠੀਕ ਠਾਕ, ਤੂੰ ਸੁਣਾ?
ਆਪਣਾ ਵਧੀਆ, ਹੋਰ ਨਿਆਣੇ ਠੀਕ ਠਾਕ ਆ?
ਹਾਂ ਠੀਕ ਠਾਕ, ਤੂੰ ਸੁਣਾ ਗੁਰਵ ਸਮਰੀਤ ਦਾ?
ਵਧੀਆ ਵਧੀਆ, ਚੱਲ ਗਏ ਸਕੂਲੇ, ਛੱਡ ਕੇ ਆਇਆ ਹੁਣ। ਹਾਂ,
ਅੱਛਾ, ਆਪ ਪਿੱਛੋਂ ਆਉਣਾ?
ਆਹੋ, ਆਪ ਚੜਾ ਕੇ ਆਇਆ ਬੱਸ 'ਤੇ।
ਨਹੀਂ ਤੇ ਘਰ ਤੱਕ ਨਹੀਂ ਆਉਂਦੀ ਬੱਸ?
ਨਹੀਂ ਨਹੀਂ, ਉਹ ਪੁਲ 'ਤੇ ਆਉਂਦੀ, ਨਹਿਰ ਤੋਂ ਮੁੜ ਜਾਂਦੀ।
ਅੱਛਾ, ਠੀਕ ਆ।
ਅਤੇ ਫ ਫਤਿਹ ਨਹੀਂ ਚੱਲ ਗਏ ਸਕੂਲੇ?
ਹਾਂ, ਪਤਾ ਨਹੀਂ ਚਲ ਗਏ ਉਹ।
ਅਤੇ ਬਲਵੀਰ?
ਬਲਵੀਰ ਵੀ ਠੀਕ ਆ।
ਅੱਛਾ ਅੱਛਾ,
ਹਮ ਤੂੰ ਸੁਣਾ, ਤੇਰਾ ਕਿੱਦਾਂ ਕੰਮ ਕਾਰ ਚੱਲਦਾ?
ਵਧੀਆ, ਮਹਾਰਾਜ ਨੇ ਤੁਹਾਡੀਆਂ ਦੁਆਵਾਂ ਸਦਕਾ ਅਫਸਰ ਲੱਗੇ ਆ।
ਚੱਲ ਵਧੀਆ ਕਿ ਅਫਸਰ ਤੇ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਚਾਹੀਦਾ, ਪਰਮਾਤਮਾ ਨੇ ਤਰੱਕੀਆਂ ਬਖਸ਼ੀਆਂ।
ਬਿਲਕੁਲ ਜੀ ਬਿਲਕੁਲ।
ਤੇ ਹੋਰ ਕਹਿਣ ਡਈ ਤੇ ਲੇਟ ਬੜਾ ਆਉਂਦਾ ਘਰ।
ਕੌਣ ਆਉਂਦਾ ਲੇਟ ਆਉਂਦਾ?
ਗੁਰਪ੍ਰੀਤ ਕਹਿਣ ਡਈ ਸੀ ਲੇਟ ਬਹੁਤ ਆਉਂਦਾ ਘਰ।
ਉਹ ਲੇਟ ਫਿਰ ਜਦੋਂ ਲੋਕਾਂ ਦੇ ਕੰਮ ਕੁੰਮ ਕਰਨੇ, ਫਿਰ ਲੈ ਕੇ ਬਹਿ ਬੂ ਜਾਈਦਾ ਕਿਤੇ।
ਪਰ ਮਾਹੌਲ ਨੀ ਨਾ ਚੰਗਾ ਹੈਗਾ, ਫਿਰ ਟਾਈਮ ਨਾਲ ਘਰ ਆਉਣਾ ਚਾਹੀਦਾ ਵਾ।
ਨਹੀਂ, ਇੰਨਾ ਵੀ ਨਹੀਂ ਲੇਟ ਹੋਈਦਾ, ਉਹ ਜਨਾਨੀਆਂ ਨੂੰ ਆਦਤ ਹੁੰਦੀ ਆ ਐਵੇਂ ਚੁੱਕਣਾ ਦੇਈ ਜਾਣੇ।
ਨਹੀਂ, ਜਨਾਨੀਆਂ ਨੂੰ ਆਦਤ ਨਹੀਂ ਹੁੰਦੀ, ਬੰਦੇ ਜਦੋਂ ਗੱਲੀਂ ਬਾਹਰ ਪੈ ਜਾਂਦੇ ਫਿਰ ਲੇਟ ਹੋ ਜਾਂਦੇ ਨਾ ਘਰ ਆਉਣ ਦਾ ਚੇਤਾ ਭੁੱਲ ਜਾਂਦਾ ਵੀ ਘਰ ਵੀ ਜਾਣਾ ਵਾ।
ਨਹੀਂ ਨਹੀਂ, ਟਾਈਮ ਨਾਲ ਹੀ ਆਈਦਾ ਵਾ।
ਹਾਂ, ਨਹੀਂ ਟਾਈਮ ਨਾਲ ਘਰ ਆਇਆ ਕਰ। ਹੋਰ ਨਾਲੇ ਤੇਰਾ ਵੀ ਤੇਰੇ ਚ ਆਕੜ ਹੀ ਬੜੀ, ਹੰਕਾਰ ਬੜਾ, ਤੂੰ ਭੈਣ ਨੂੰ ਬੜੀਆਂ ਗੱਲਾਂ ਕਰਦਾ, ਗਰੀਬੀ ਦੇ ਮਿਹਣੇ ਬੜੇ ਦਿੰਦਾ ਵਾ।
ਹੂੰ।
ਇਹ ਭਲਾ ਕਿੱਧਰ ਦੀ ਸਿਆਣਪ ਆ?
ਲੈ, ਜੋ ਸੱਚਾਈ, ਮੈਂ ਸੱਚ ਹੀ ਬੋਲਦਾ, ਮੈਂ ਝੂਠ ਬੋਲਦਾ? ਉਹ ਹੈ ਹੀ ਇੱਦਾਂ ਦਾ ਵਾ।
ਤੇ ਲੈ ਗਰੀਬੀ ਕੋਈ ਖਰੀਦ ਕੇ ਲਿਆਉਂਦਾ ਵਾ?
ਉਹ ਗਰੀਬ, ਹਾਂ, ਉਹ ਬੜਾ ਬੜਾ ਹੈਗਾ ਜੀ, ਉਹ ਮੀਸ਼ਣਾ ਜੀ, ਉਹ ਐਡਾ ਗਰੀਬ ਨਹੀਂ ਹੈਗਾ।
ਇਹਦਾ ਕੋਈ ਪਤਾ ਵਾ? ਭਾਵੇਂ ਜਿੱਦਾਂ ਮਰਜ਼ੀ ਹੋਏ, ਪਰ ਤੇਰਾ ਫਰਜ਼ ਨਹੀਂ ਬਣਦਾ ਉਹਨਾਂ ਨੂੰ ਏਦਾਂ ਬੋਲਣ ਦਾ।
ਲੈ, ਮੈਂ ਗਲਤੀ ਬੋਲਦਾ? ਮੈਂ ਨੰਗ ਹੀ ਕਹਿੰਦਾ ਨਾ, ਹੋਰ ਕਹਿੰਦਾ।
ਹਾਂ। ਇਹ ਕੋਈ ਪਤਾ ਵਾ ਕਿ ਤੂੰ ਹੰਕਾਰ ਇੰਨਾ ਕਰਨ ਡਿਆ, ਕੱਲ ਨੂੰ ਕਿੱਦਾਂ ਦਾ ਟਾਈਮ ਆ ਜਾਣਾ ਵਾ। ਇਹ ਕੋਈ ਹੰਕਾਰ ਨਹੀਂ ਹੈਗਾ ਪੈਸੇ ਦਾ।
ਇਹ 'ਚ ਇਹ 'ਚ ਹੰਕਾਰ ਵਾਲੀ ਕਿਹੜੀ ਗੱਲ ਆ, ਦੱਸ?
ਹੂੰ ਆਪਣੇ ਰਿਸ਼ਤੇਦਾਰਾਂ ਦੇ ਸਗੋਂ ਪਰਦੇ ਢੱਕੀ ਦੇ ਆ ਕਿ ਫੋਲੀ ਦੇ ਆ?
ਬਾਬੇ ਨੇ ਅਪ ਤਾਂ ਮੈਂ ਤਾਂ ਕੋਠੇ ਜਾ ਮੈਂ ਕੋਠੇ ਜਾ ਕੇ ਰੌਲਾ ਪਾਉਣਾ ਉਹਦੇ ਬਾਰੇ, ਉਹ ਤੇ ਜਦੋਂ ਗੱਲ ਐਵੇਂ ਉਹਦੀ ਜਿਹੜੀ ਭੈਣ ਵਾ ਨਾ, ਉਹ ਬੜੀ ਇਹਨੂੰ ਚੁੱਕਣਾ ਦੇ ਦਿੰਦੀ ਆ ਝਾਟੀ ਫੋਨ ਕਰਕੇ।
ਜੋ ਨਾ ਹਾਂ, ਇਹ ਕਿਵੇਂ ਆਪਣੇ ਤੋਂ ਚੁੱਕਣਾ ਕਰ ਲੈਂਦੇ ਆ।
ਇਹਦਾ ਤੇ ਇਹਦਾ ਤਾਂ ਪਤਾ ਸੀ ਤਾਂ ਪੇਕੇ ਵਾਲੀ ਧਿਆਨ ਜ਼ਿਆਦਾ ਆਪਣੀ ਭੈਣ ਵੱਲ ਹੀ ਆ।
ਹੂੰ ਨਹੀਂ ਬਸ ਤੂੰ ਏਦਾਂ ਨਾ ਦੂਜੇ ਨੂੰ ਵੀ ਮਾੜਾ ਚੰਗਾ ਬੋਲਿਆ ਗੱਡੀ ਤੋਂ।
ਹਾਂ, ਹੁਣ ਮੈਂ ਗੱਡੀ ਤੜਾਉਣੀ ਸੀ ਉਹਦੇ ਕੋਲ,
ਤੇ ਲੈ ਫਿਰ ਕੀ ਨਿਆਣਾ, ਉਹ ਕਿਹੜਾ ਛੋਟਾ ਬੱਚਾ ਵਾ ਕਿ ਜਿਹੜਾ ਗੱਡੀ ਤੋੜਦਿਆਂ ਲੱਗਾ ਸੀ।
ਸਾਈਕਲ ਉਹਨੂੰ ਚਲਾਉਣਾ ਨਹੀਂ ਉਹਦਾ ਤੇ ਗੱਡੀ ਨੂੰ ਹੱਥ ਪਾਉਣ ਲੱਗਾ।
ਏਦਾਂ ਥੋੜੀ ਖਾਣਾ ਤੇ ਦਿਲ ਟੁੱਟ ਜਾਂਦਾ ਵਾ।
ਆਹ, ਦਿਲ ਟੁੱਟ ਜਾਂਦਾ, ਐਡੇ ਕਿਤੇ ਦਿਲ ਟੁੱਟਣ ਲੱਗੇ।
ਏਦਾਂ ਨੀ ਬੱਚਿਆਂ ਨੂੰ ਬੋਲੀਦਾ।
ਹੂੰ, ਬੋਲੀ ਤਾਂ ਨਹੀਂ ਬੱਚਿਆਂ ਨੂੰ ਬਹੁਤਾ, ਹੁਣ ਤੂੰ ਵੀ ਲੈਕਚਰ ਦੇਣਾ ਸ਼ੁਰੂ ਕਰ ਲੈ।
ਆਹੋ, ਤੂੰ ਹੰਕਾਰਿਆ ਰਿਹਾ ਕਰ ਕਿ ਤੂੰ ਚੌਵੀ ਘੰਟੇ ਪੈਸੇ ਦਾ ਹੰਕਾਰ ਕਰਾ ਕੇ ਕਰ ਤੇ ਮੈਂ ਪਟਵਾਰੀ ਆ ਤੇ ਪਤਾ ਨੀ ਮੇਥੋਂ ਕੀ ਕਹਾ ਵਾ।
ਲੈ। ਮੈਂ ਮਿਹਨਤ ਕਰੀ ਦੀ, ਪੈਸੇ ਕਮਾਈ ਦੇ, ਮੈਂ ਠੱਗੀ ਥੋੜੀ ਮਾਰਨ ਡਿਆ, ਚੋਰੀ ਥੋੜੀ ਕਰਨ ਡਿਆ ਵਾਂ।
ਆਹੋ, ਤੂੰ ਉਹ ਚੱਲ ਤੇਰੇ ਤੂੰ ਮਿਹਨਤ ਕਰਦਾ, ਪਰ ਦੂਜੇ ਦੀ ਗਰੀਬੀ ਦਾ ਮਜ਼ਾਕ ਤੂੰ ਨਾ ਤਾਂ ਉਹ ਜਿੰਨੇ ਜੋਗਾ ਹੈਗਾ ਉਹ ਆਪਣੇ ਘਰ ਖੁਸ਼ ਆ, ਆਪਣੇ ਘਰੋਂ ਰੋਟੀ ਪਾਣੀ ਖਾਂਦੇ, ਤੂੰ ਤੇ ਨੀ ਨਾ ਦੇਣ ਜਾਂਦਾ। ਪਰ ਰਿਸਪੈਕਟ ਤੇ ਪੂਰੀ ਕਰਨੀ ਚਾਹੀਦੀ ਆ ਨਾ ਅਗਲੇ ਦੀ, ਘਰ ਆਏ ਦੀ।
ਚੱਲ ਕੋਈ ਗੱਲ ਨਹੀਂ ਆ। ਹਾਂ, ਤੇ ਘਰ ਨੂੰ ਮੈਂ ਉਹਨੂੰ ਕੀ ਮੋੜ- ਮਾੜਾ ਬੋਲਿਆ?
ਮਾੜਾ ਤੂੰ ਉਹਨਾਂ ਨੂੰ ਗੱਲਾਂ ਕੀਤੀਆਂ ਕਿ ਤੇਰਾ ਪਰਸ ਨਹੀਂ ਲੱਭਦਾ ਹੈਗਾ।
ਆਹੋ, ਤੇ ਉਹ ਪਰਸ ਕੀ ਪ- ਜਿੱਥੇ ਮੈਂ ਰੱਖਦਾ ਉੱਥੇ ਹੈ ਨਹੀਂ ਸੀ ਤੇ ਮੈਨੂੰ ਕੀ ਪਤਾ ਸੀ?
ਹੂੰ, ਤੈਨੂੰ ਭਲਾ ਪਤਾ ਹੀ ਨਹੀਂ ਕਿ ਤੂੰ ਕਿੱਥੇ ਰੱਖਿਆ ਵਾ।
ਆਹ, ਨਹੀਂ, ਮੈਨੂੰ ਨਹੀਂ ਨਾ ਪਤਾ।
ਉਹ ਤੇਰਾ ਪਰਸ ਤੇਰਾ ਤੇਰਾ ਹੀ ਪਰਸ ਵੇਖਣ ਆਏ ਸੀ।
ਹਾਂ। ਚੱਲ ਤੂੰ ਵੀ ਬਹੁਤਾ ਲੈਕਚਰ ਨਾ ਦੇ।
ਤੇ ਤੂੰ ਵੀ ਬਹੁਤੀ ਗੱਲ ਬਹੁਤੀ ਗੱਲ ਨਾ ਕਰ ਦੂਜਿਆਂ ਨੂੰ ਕਰਿਆ ਕਰ, ਹੰਕਾਰ ਨਾ ਬਹੁਤੇ ਪੈਸੇ ਦਾ ਕਰਿਆ ਕਰ।
ਹਾਂ, ਤੈਨੂੰ ਚੁੱਕਣਾ ਦੇ ਤੈਨੂੰ ਚੁੱਕਣਾ ਦੇਤੀ ਇਹਨੇ ਤੇ ਹੁਣ।
ਠੀਕ ਆ। ਮੈਂ ਕੋਈ ਬੱਚੀ ਨਹੀਂ ਹੈਗੀ ਵੀ ਚੁੱਕਣਾ ਤੇ ਲੱਗ ਜੂੰਗੀ, ਦੂਜਿਆਂ ਦੀ ਚੁੱਕਣਾ ਤੇ ਮੈਂ ਆ ਜੂੰਗੀ।
ਹਾਂ। ਅੱਛਾ।
ਹੂੰ, ਤਾਂ ਤੂੰ ਥੋੜਾ ਹਿਸਾਬ ਨਾਲ ਰਿਹਾ ਕਰ।
ਹੂੰ। ਹੋਰ?
ਹੋਰ ਠੀਕ ਆ। ਹੋਰ ਮੈਨੂੰ ਵੀ ਤੇਰੇ ਨਾਲ ਕੰਮ ਸੀ।
ਚਲੋ ਠੀਕ। ਚਾਹੀਦਾ ਹੀ ਦੱਸੀ।
ਚੱਜ ਦਾ ਦੱਸੂਗੀ ਤੈਨੂੰ, ਜਿਹੜਾ ਹੁਣ ਪੈਸੇ ਦਾ ਹੰਕਾਰ ਆ, ਫਿਰ ਪਤਾ ਲੱਗ ਜੂਗਾ ਵੀ ਕਿੰਨੇ ਕੁ ਜੋਗਾ ਹੈਗਾ ਵਾ।
ਕਿਉਂ, ਕੀ ਹੋ ਗਿਆ ਹੁਣ?
ਤੇਰੇ ਤੇ ਤੂੰ ਵੀ ਫਿਰ ਪਰਖਿਆ ਜਾਏਗਾ।
ਲੈ, ਤੂੰ ਦੱਸ।
ਆਹੋ, ਇਹ ਪਰਖਿਆ ਜਾਂਦਾ, ਮਤਲਬ ਜਦੋਂ ਕੋਈ ਬੰਦਾ ਕੰਮ ਕਰਦਾ, ਇਦੋਂ ਹੀ ਭੈਣ ਭਰਾ ਰਿਸ਼ਤੇਦਾਰ ਪਰਖੇ ਜਾਂਦੇ। ਹੁਣ ਤੇਰਾ ਭਾਈਆ ਕੰਮ ਨਵਾਂ ਸ਼ੁਰੂ ਕਰਨ ਲੱਗਾ ਤੇ ਉਹਨੂੰ ਪੈਸੇ ਦੀ ਜ਼ਰੂਰਤ ਆ।
ਤੇ
ਹੁਣ ਤੇਰੀ ਅਮੀਰੀ ਦਾ ਤਾਂ ਹੀ ਪਤਾ ਲੱਗੂ ਜੇ ਤੂੰ ਭੈਣ ਦੀ ਮਦਦ ਕਰੇਂਗਾ।
ਤੇ ਕੋਈ ਨਹੀਂ, ਭਾਜੀ ਨੂੰ ਪੈਸੇ ਦੇ ਦਾਂਗੇ। ਭਾਈ ਕਿਹੜੀ ਭਾਜੀ ਨਾਲੋਂ ਪੈਸੇ ਚੰਗੇ ਆ।
ਆਹੋ, ਤੇ ਹੁਣ ਫਿਰ ਪਤਾ ਲੱਗੂਗਾ ਨਾ ਵੀ ਤੂੰ ਕਿੰਨੇ ਕੁ ਪੈਸੇ ਪੈਸੇ ਵਾਲਾ ਤੇ ਕਿੰਨੇ ਕੁ ਜੋਗਾ ਵਾ।
ਕੋਈ ਨਹੀਂ, ਦੇ ਦਾਂਗੇ ਭਾਜੀ ਨੂੰ ਪੈਸੇ।
ਆਹੋ, ਉਹਨੇ ਹੁਣ ਕੰਮ ਸ਼ੁਰੂ ਕਰਨਾ ਵਾ ਤੇ ਸਾਨੂੰ ਜ਼ਰੂਰਤ ਪੈਣੀ ਪੈਸਿਆਂ ਦੀ।
ਕੋਈ ਨਹੀਂ, ਕੋਈ ਨਹੀਂ, ਕਰਾਂਗੇ ਮਦਦ ਪੂਰੀ ਕਰਾਂਗੇ ਤੇਰੀ।
ਹੂੰ, ਠੀਕ ਆ, ਪਰ ਇੱਕ ਵੱਧ ਵੀ ਪੈ ਸਕਦੀ ਆ ਤੇ ਘੱਟ ਵੀ ਪੈ ਸਕਦੀ ਆ।
ਹਾਂ।
ਕਿ ਇਹ ਤੇ ਕੰਮ ਜਦੋਂ ਅਸੀਂ ਸ਼ੁਰੂ ਕਰਾਂਗੇ ਫੇਰ ਹੀ ਪਤਾ ਲੱਗਣਾ ਵਾ ਕਿ ਸਾਨੂੰ ਕਿੰਨੇ ਕਿੰਨੇ ਕੁ ਪੈਸਿਆਂ ਦੀ ਜ਼ਰੂਰਤ ਹੈ।
ਕੋਈ ਗੱਲ ਨਹੀਂ।
ਪਹਿਲਾਂ ਵੀ ਮੈਂ ਇਹ ਨਹੀਂ ਕਹਿ ਸਕਦੀ ਮੈਨੂੰ ਇੰਨੇ ਦੇ ਦਿਓ ਜਾਂ ਓਨੇ ਦੇ ਦਿਓ।
ਆ, ਇਹ ਤੇ ਗੱਲ ਹੈਗੀ ਹੈ। ਹੂੰ।
ਹਾਂ, ਇਹ ਤੇ ਜਦੋਂ ਅਸੀਂ ਕੰਮ ਸਟਾਰਟ ਕਰਾਂਗੇ ਫੇਰ ਸਾਨੂੰ ਪਤਾ ਲੱਗਣਾ ਵਾ।
ਕੋਈ ਨਹੀਂ, ਕੋਈ ਨਹੀਂ, ਹੈਂ, ਜਦੋਂ ਲੋੜ ਪਊ ਦੱਸ ਦੀ, ਕੋਈ ਗੱਲ ਨਹੀਂ।
ਆਹੋ ਆਹੋ, ਤੇ ਫੇਰ ਪਤਾ ਲੱਗੂਗਾ ਵੀ ਤੇਰੀ ਅਫਸਰਗਿਰੀ ਦਾ।
ਠੀਕ ਠੀਕ ਹੈ, ਤਾਂ ਮਤਲਬ ਤੂੰ ਪਰਖਣਾ ਭਰਾ ਨੂੰ ਹੈਂ।
ਹਾਂ, ਜਦੋਂ ਮੁਸੀਬਤ ਵੇਲੇ ਭੈਣ ਨਾਲ ਖੜਾ ਹੋਏਗਾ ਫੇਰ ਪਤਾ ਲੱਗੂਗਾ।
ਇਹ ਮੁਸੀਬਤ ਥੋੜ੍ਹੀ ਹੈ, ਮੁਸੀਬਤ ਹੋਈ ਕੋਈ ਬਿਮਾਰ ਹੋਏ ਤੂੰ ਸੁਖੀ ਦਾ ਕੰਮ ਸ਼ੁਰੂ ਕਰਨਾ।
ਤੇ ਇਹ ਇਹੋ ਜਿਹੇ ਕੋਈ ਕੰਮ ਸ਼ੁਰੂ ਕਰੇ ਪੈਸੇ ਥੁੜ ਜਾਣ ਤੇ ਫਿਰ ਬੰਦਾ ਔਖਾ ਟਾਈਮ ਆ ਜਾਂਦਾ ਕਿ ਮੈਂ ਕੰਮ ਸ਼ੁਰੂ ਕੀਤਾ ਸੀ ਤੇ ਹੁਣ ਕਿਸੇ ਨੇ ਮੇਰੇ ਸਾਥ ਨਹੀਂ ਦਿੱਤਾ ਹੈਗਾ।
ਆਹ ਤੇ ਹਾਂ, ਤੇ ਪਹਿਲਾਂ ਚਾਦਰ ਵੇਖ ਕੇ ਪੈਰ ਪਸਾਰ ਲੈਣੇ ਨਾ, ਬਹੁਤਾ ਬਹੁਤਾ ਵੱਡਾ ਨਹੀਂ ਨਾ ਸੋਹ ਲੈਣਾ।
ਤੇ ਮੈਂ ਤੇਰੇ ਵੱਲ ਵੇਖ ਕੇ ਪੈਰ ਪਸਾਰ ਲਿਆ ਕਿ ਮੇਰੇ ਭਰਾ ਭਰਾ ਕੋਲ ਪੈਸੇ ਬੜੇ ਆ।
ਕੋਈ ਨਹੀਂ, ਕੋਈ ਨਹੀਂ, ਦੇ ਦਾਂਗੇ ਪੈਸੇ।
ਆਹੋ।
ਹਾਂ, ਚੱਲ ਠੀਕ ਆ, ਮੈਨੂੰ ਵਿੱਚ ਫੋਨ ਆਉਣ ਡਿਆ ਕਿਸੇ ਦਾ।
ਚੱਲ ਠੀਕ ਆ ਫਿਰ, ਚੇਤਾ ਰੱਖੀ।
ਠੀਕ ਠੀਕ ਆ।
ਹਾਂ, ਚੰਗਾ, ਓਕੇ।
ਚੱਲ ਚੰਗਾ।
ਉਹਦੇ ਉਹ ਤਰ੍ਹਾਂ ਪੁੱਤ ਚੰਗਾ ਹੀ ਉਹ ਆ ਜਿਹੜਾ ਤੂੰ ਕੰਮ ਕਰਨ ਡਿਆ ਕਿ ਨਹੀਂ, ਇਹ ਵਧੀਆ ਵਾ।
ਹਾਂਜੀ। ਹੂੰ।
ਤੇ ਮੈਂ ਇਹ ਆਨਾ ਵਾ ਵੀ ਜ਼ਿਆਦਾ ਪੜ੍ਹ ਲੇਗਾ ਨਾ ਤੇ ਨੌਕਰੀ ਮਿਲ ਜੀ, ਉਹਦੇ ਨਾਲ ਦੀ ਰੀਸ ਨੀ ਗੀ ਪੁੱਤ।
ਹੂੰ।
ਉਦਾਂ ਬੰਦਾ ਮਿੱਟੀ ਨਾਲ ਮਿੱਟੀ ਆ ਇੱਥੇ, ਵਾਹੀਆਂ ਜੋਤੀਆਂ 'ਚ ਨਹੀਂ ਕੁਛ ਵੀ ਬਚਦਾ ਹੈ।
ਆਹ। ਹੂੰ।
ਤੇ ਆ ਜਿਹੜਾ ਕਿ ਨਹੀਂ ਜੇ ਹੁਣ ਸੁੱਕ ਜੂਗਾ, ਸੁਕਾ ਕੇ ਤੇ ਇਹਨੂੰ ਇੱਥੇ ਇਕੱਠੇ ਕਰਕੇ ਲਾ ਦਾਂਗੇ।
ਹਾਂ। ਆਹ। ਹਾਂ।
ਤੇ ਇਹ ਆ ਵੀ ਸਿਆਲ ਨੂੰ ਜਦੋਂ ਠੰਡ ਹੋਊਗੀ ਉਦੋਂ ਬੰਦਾ ਧੂੰਆਂ ਲਾਉਂਦਾ, ਸੇਕ ਲੈਂਦਾ ਵਾ ਅੱਗ, ਹਨਾ।
ਆਹ। ਅੱਗ ਉੱਗ ਸੇਕਾਂਗੇ।
ਆਹੋ, ਇਹ ਆ ਵੀ ਆ ਸੁੱਕ ਜੂਗਾ। ਤੇ ਜਾ ਏਦਾਂ ਕਰ, ਨਾਲੇ ਪਾਣੀ ਤੂੰ ਪੀ ਆ ਤੇ ਨਾਲੇ ਬਿਰਲੀ ਲੈ ਆ ਘੁੱਟ ਕ।
ਹਾਂ। ਉਹ ਜਾਣਾ।
ਹੈਂ?
ਜਾਣਾ ਜਾਣਾ।
ਆਹ ਜਾ ਪਾਣੀ ਲੈ ਆ, ਮੈਂ ਫੋਲ ਦਿੰਦਾ, ਕੋਈ ਨਹੀਂ। ਚੰਗਾ ਹੋ ਜੂਗਾ ਆ, ਸੁੱਕ ਜੂਗੀ ਤੇ ਬੰਦਾ ਸਿਆਲ ਨੂੰ ਧੂੰਆਂ ਧਾਵਾਂ ਲਾ ਲੈਂਦਾ। ਜੇ ਨਾ ਉਹਦੇ ਦੰਦਰ ਨੂੰ ਆਖਾਂਗੇ ਵੀ ਲੋਹ ਥੱਲੇ ਡਾਹ ਕੇ ਤੇ ਜਵਾਰ ਦੀਆਂ ਰੋਟੀਆਂ ਪਕਾ ਲਿਆ ਕਰੂਗੀ ਸਿਆਲ ਨੂੰ। ਸੁੱਕਿਆ ਹੋਊਗਾ ਬਾਲਣ ਤੇ ਕੰਮ ਹੀ ਆਊਗਾ, ਮਾੜੀ ਗੱਲ ਨਹੀਂ ਗੀ ਕੋਈ।
ਇਹ ਵੀ ਫੋਨ ਕਰਕੇ ਤੇ ਡੈ ਪਈ, ਪਤਾ ਨਹੀਂ ਕੀ।
ਕਿਹਦਾ ਫੋਨ ਆਉਣ ਡਿਆ ਸੀ? ਦੀਦਾ ਆਉਣ ਡਿਆ ਸੀ?
ਆਹੋ, ਉਹਨੂੰ ਕੀ ਦੱਸਿਆ ਵਾ ਵੀ ਲੇਟ ਆਉਂਦਾ ਵਾ ਤੇ ਮੇਰੀ ਭੈਣ ਨੂੰ ਗੱਲਾਂ ਬੜੀਆਂ ਕਰਦਾ।
ਤੇ ਜਦੋਂ ਤੁਸੀਂ ਗੱਲਾਂ ਕਰਦੇ ਫਿਰ ਮੈਂ ਕਹਿਣਾ ਸੀਗਾ।
ਮਤਲਬ ਘਰ ਦੀ ਗੱਲ ਘਰ 'ਚ ਰੱਖੀ ਦੀ ਆ, ਤੂੰ ਕੋਠੇ ਜਾ ਕੇ ਰੌਲਾ ਪਾਇਆ ਕਰ।
ਉਹ ਕਿਹੜਾ ਪਰਾਈ? ਉਦੋਂ ਮੈਂ ਤੁਹਾਨੂੰ ਦੱਸਿਆ ਤੇ ਹੈ ਸੀਗਾ, ਤੁਹਾਡੇ ਸਾਹਮਣੇ ਫੋਨ ਕੀਤਾ ਸੀਗਾ।
ਦੱਸਿਆ ਤੇ ਹੈਗਾ।
ਇਹ ਚ ਕੋਈ ਚੋਰੀ ਵਾਲੀ ਤਾਂ ਕੋਈ ਗੱਲ ਹੀ ਨਹੀਂ ਹੈਗੀ।
ਉਹ ਮਾੜਾ ਹੀ ਲੈਕਚਰ ਝਾੜਨਾ।
ਤੇ ਕਹਿਣਾ ਹੀ ਹੁੰਦਾ, ਭੈਣ ਭਰਾ ਨੇ ਤਾਂ ਕਹਿਣਾ ਹੀ ਆ।
ਕਹਿਣਾ ਭੈਣ ਭਰਾ ਨੂੰ। ਨਾਲੇ ਉਹਨੂੰ ਕੋਈ ਭਾਈਆ ਕੰਮ ਲੱਗਾ ਸ਼ੁਰੂ ਕਰਨ ਕੋਈ।
ਅੱਛਾ, ਕੰਮ ਲੱਗੇ ਸ਼ੁਰੂ ਕਰਨ?
ਆਹੋ, ਕਹਿੰਦੀ ਲੋੜ ਪੈਣੀ।
ਦੱਸਿਆ ਨਹੀਂ ਕਿਹੜਾ?
ਮੈਂ ਇਹ ਨਹੀਂ ਦੱਸਿਆ, ਕਹਿੰਦੀ ਆ ਪੈਸੇ ਦੀ ਲੋੜ ਪੈਣੀ।
ਅੱਛਾ।
ਆਹੋ, ਮੈਂ ਕਿਹਾ ਚੱਲ ਕੋਈ ਨਹੀਂ, ਦੱਸਦੀ ਜਿੰਨੀ ਲੋੜ ਪਊਗੀ।
ਆਹੋ, ਨਹੀਂ ਭੈਣ ਭਰਾ ਨੂੰ ਦੇਣੀ ਚਾਹੀਦੀ ਮਦਦ।
ਆਹੋ।
ਹਾਂ।
ਹੁਣ ਵੇਖੋ ਕਹਿੰਦੀ ਥੋੜ੍ਹੀ ਵੀ ਪੈ ਸਕਦੀ, ਬਹੁਤੀ ਵੀ ਪੈ ਸਕਦੀ।
ਆਹੋ, ਉਹ ਤੇ ਫਿਰ ਕੰਮ ਦੇ ਹਿਸਾਬ ਨਾਲ ਹੀ ਆ।
ਆਹ।
ਜੋ ਸ਼ੁਰੂ ਕਰੀਏ ਫੇਰ ਹੀ ਪਤਾ ਲੱਗਦਾ। ਆਹੀ ਹੁੰਦਾ ਮਿਸਤਰੀਆਂ ਵਾਲਾ ਹਿਸਾਬ ਹੁੰਦਾ ਵਾ, ਪਹਿਲਾਂ ਕਹਿ ਦਿੰਦੇ ਆ ਵੀ ਇੰਨੇ ਕੀ ਲੱਗਣੇ ਆ, ਤੇ ਫੇਰ ਜਦੋਂ ਕੰਮ ਸ਼ੁਰੂ ਕਰ ਲਈਦਾ ਤੇ ਫਿਰ ਕਿੰਨੇ ਲਗਾ ਦਿੰਦੇ ਉਦਾਂ ਹੀ, ਆਹ ਵੀ ਲੈ ਆਵੋ ਤੇ ਆਹ ਵੀ ਲੈ ਆਓ, ਤੇ ਉਦੋਂ ਫਿਰ ਪੈਸੇ ਦਾ ਪਤਾ ਨਹੀਂ ਲੱਗਦਾ।
ਆਹੋ। ਆਹੋ। ਕਹਿੰਦੀ ਇਹ ਤੈਨੂੰ ਪਰਖਣਾ। ਮੈਂ ਕਿਹਾ ਜੇ ਪਰਖਣ ਵਾਲੀ ਗੱਲ ਸੀ, ਪਹਿਲਾਂ ਚੱਪ ਜਿੰਨੇ ਕੁ ਤੁਹਾਡੇ ਕੋਲ ਆਏ ਉਹਨੇ ਕੁ ਦਾ ਕੰਮ ਸ਼ੁਰੂ ਕਰ ਲਿਆ, ਚਾਦਰ ਵੇਖ ਕੇ ਪੈਰ ਪਸਾਰ ਲੈਣੇ।
ਨਹੀਂ, ਪਰਖਣ ਵਾਲੀ ਇਹ 'ਚ ਕਿਹੜੀ ਗੱਲ ਹੋ ਗਈ?
ਆਹ, ਮੈਂ ਕਿਹਾ ਕੋਈ ਨਹੀਂ ਮਦਦ ਕਰਦਾ, ਕਿ ਇਹ 'ਚ ਕਿਹੜੀ ਗੱਲ ਆ।
ਆਹੋ, ਉਹ ਤੇ ਕਰਨੀ ਚਾਹੀਦੀ ਆ।
ਹੂੰ।
ਨਾਲੇ ਭੈਣਾਂ ਨੂੰ ਭਰਾਵਾਂ ਤੋਂ ਹੀ ਆਸ ਹੁੰਦੀ ਆ।
ਬਿਲਕੁਲ ਬਿਲਕੁਲ, ਇਹ ਤਾਂ ਹੈ ਹੀ ਆ।
ਜੇ ਭੈਣ ਭਰਾ ਇੱਕ ਦੂਜੇ ਦੀ ਮਦਦ ਨਾ ਕਰਨਗੇ ਤਾਂ ਕੌਣ ਕਰੂਗਾ?
ਨਹੀਂ ਕਰਾਂਗੇ, ਪਰਮਾਤਮਾ ਜੇ ਦਿੱਤੇ ਆ ਤਾਂ ਦੇਵਾਂਗੇ ਵੀ।
ਹਾਂ।
ਆਹੋ।
ਤੇ ਇਹ ਦੱਸਿਆ ਕਿਹੜਾ ਕੰਮ ਲੱਗੇ ਸ਼ੁਰੂ ਕਰਨ?
ਇਹ ਨਹੀਂ ਦੱਸਿਆ, ਇਹ ਓਲਾ ਰਾਗੀ ਵੇਖ ਲੈ, ਚਲਾਕੀ ਫੇਰ ਕਰ ਗਈ, ਦੱਸਿਆ ਨਹੀਂ। ਇੱਕ ਦਿਨ ਉਹ ਸ਼ੁਰੂ ਤੋਂ ਬੜੀ ਆਦਤ ਵਾ ਇਹ ਨਾ, ਜਦ ਇੱਥੇ ਵੀ ਇਹਨੇ ਕੋਈ ਕੰਮ ਕਰਨਾ ਦੱਸਣਾ ਥੋੜ੍ਹੀ ਹੁੰਦਾ ਹੈ।
ਤੁਸੀਂ ਪੁੱਛਿਆ ਸੀ ਉਦਾਂ?
ਪੁੱਛਿਆ ਤਾਂ ਮੈਂ ਵੀ ਨਹੀਂ ਹੈਗਾ।
ਤੇ ਫੇਰ ਉਹਨੇ ਚਲਾਕੀ ਕਾਹਦੀ ਕੀਤੀ? ਉਹ ਤੇ ਮੈਨੂੰ ਤਾਂ ਹਰ ਗੱਲ ਦੱਸ ਦਿੰਦੀ ਹੈ।
ਫਿਰ ਤੈਨੂੰ ਦੱਸਿਆ ਵੀ ਕਿਹੜਾ ਸ਼ੁਰੂ ਕਰਨਾ?
ਪਰ ਹੁਣ ਤੇ ਮੈਂ ਪੁੱਛਿਆ ਵੀ ਨਹੀਂ ਨਾ।
ਹਾਂ।
ਜੇ ਮੈਨੂੰ ਫੋਨ ਆਇਆ ਹੁੰਦਾ ਤੇ ਮੈਂ ਪੁੱਛ ਲੈਣਾ ਸੀਗਾ।
ਚੱਲ ਪੁੱਛ ਲਾਂਗੇ ਫੇਰ ਕਿ ਤੂੰ ਕਿਹੜੀ ਗੱਲ।
ਹਾਂ, ਨਹੀਂ, ਮੈਂ ਬਾਅਦ ਚ ਫੋਨ ਲਾ ਕੇ ਪੁੱਛੂੰਗੀ।
ਉਹ ਮੈਨੂੰ ਵਿੱਚ ਫੋਨ ਆਉਂਦਾ ਕਿਸੇ ਦਾ, ਮੈਂ ਤਦ ਕਰਕੇ ਫੋਨ ਕੱਟਦਾ ਗੱਲਾਂ, ਉਹ ਕਿਹੜਾ ਫੋਨ ਕੱਟਣ ਡਈ।
ਆਹੋ, ਇਹ ਗੱਲ ਹੈਗੀ ਆ, ਜਦੋਂ ਦੀਦੀ ਫੋਨ ਲਾ ਲੈਂਦੀ ਨਾ ਤੇ ਫਿਰ ਬੜਾ।
ਉਹਦਾ ਤਾਂ ਲੈਕਚਰ ਆਹ ਲੈਕਚਰ ਹੀ ਨਹੀਂ ਮੁੱਕਦਾ ਉਹਦਾ।
ਹਾਂ।
ਬਣਿਆ ਰੋਟੀ ਪਾਣੀ? ਮੈਂ ਜਾਵਾਂ ਫਿਰ ਖਾ ਕੇ ਸੌਂ।
ਹਾਂ, ਬਣੀ ਰੋਟੀ ਤਾਂ।
ਹੈਂ।
ਹਾਂ।
ਭੂਆ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਉਦੈਦੀਪ, ਕੀ ਹਾਲ ਚਾਲ ਆ?
ਵਧੀਆ ਵਧੀਆ, ਤੁਸੀਂ ਆਏ ਨਹੀਂ, ਬੜੇ ਚਿਰ ਬਾਅਦ ਆਏ ਤੁਸੀਂ।
ਤੇ ਤੁਸੀਂ ਕਿਹੜਾ ਮੇਰੇ ਘਰੇ ਵੜੇ ਆ ਕੇ ਵੀ ਮੈਂ ਆਉਣਾ ਸੀਗਾ?
ਭੂਆ ਤੂੰ ਤੇ ਆਪ ਹੀ ਮਨਾ ਕਰਤਾ ਸੀ ਕਿ ਜੇ ਆਉਣਾ ਤੇ ਕੜਾ ਲੈ ਕੇ ਆਇਓ, ਨਹੀਂ ਤੇ ਨਾ ਵੜਿਓ ਇੱਥੇ।
ਮੈਂ ਕਹੀ ਸੀ ਇਹ ਗੱਲ?
ਤੁਸੀਂ ਗਈ ਸੀ।
ਇਹ ਗੱਲ ਤਾਂ ਤੇਰੇ ਮੰਮੀ ਨੇ ਕਹੀ ਸੀ ਮੈਨੂੰ।
ਪਰ ਮੰਮਾ ਨੇ ਤਾਂ ਮੈਨੂੰ ਇਦਾਂ ਹੀ ਕਿਹਾ ਕਿ ਭੂਆ ਨੇ ਇਦਾਂ ਕਿਹਾ ਵਾ।
ਨਹੀਂ ਨਹੀਂ, ਮੈਂ ਉਹਨਾਂ ਨੂੰ ਕਿਹਾ ਸੀਗਾ ਕਿ ਤੁਸੀਂ ਹਲਕੀ ਫੁਲਕੀ ਜਿਹੀ ਮੁੰਦੀ ਲੈ ਆਇਓ ਵੀ ਚਲੋ ਟੌਰ ਬਣ ਜੂਗੀ ਤੁਹਾਡੀ ਵੀ ਹਨਾ। ਤੇ ਉਹ ਕਹਿੰਦੇ ਨਹੀਂ, ਅਸੀਂ ਤਾਂ ਕੜਾ ਲੈ ਕੇ ਆਵਾਂਗੇ।
ਅੱਛਾ।
ਤੇ ਬਾਅਦ ਵਿੱਚ ਮੇਰੇ ਨਾਲ ਲੜ ਪਏ।
ਮੈਨੂੰ ਤੇ ਮੰਮੀ ਨੇ ਇਦਾਂ ਕਿਹਾ ਕਿ ਭੂਆ ਕਹਿੰਦੀ ਸਾਡੇ ਘਰ ਨਾ ਵੜਿਓ ਜੇ ਨਜ਼ਰ ਕੜਾ ਨਹੀਂ ਲੈ ਕੇ ਆਉਂਦੇ।
ਉਦੈਦੀਪ, ਚੱਲ ਜੇ ਮੈਂ ਉਹਨਾਂ ਨੂੰ ਕਿਹਾ ਵੀ ਹੋਊਗਾ ਤੇ ਤੂੰ ਕਿਉਂ ਨਹੀਂ ਆਇਆ?
ਮੈਨੂੰ ਫਿਰ ਮੈਂ ਤਾਂ ਨਹੀਂ ਆਇਆ ਕਿ ਤੁਸੀਂ ਮਨਾ ਕਰਤਾ।
ਮੈਂ ਤੈਨੂੰ ਥੋੜੀ ਮਨਾ ਕੀਤਾ ਆ। ਉਦਾਂ ਹੀ ਭਾਬੀ ਨਾ ਗੱਲਾਂ ਬਹੁਤ ਬਣਾਉਂਦੇ ਆ। ਉਹ ਤੇਰੇ ਤੇ ਮੇਰੇ ਵਿੱਚ ਨਾ ਉਦਾਂ ਹੀ ਫਰਕ ਜਿਹਾ ਪਾਉਣ ਲੱਗ ਪਏ ਆ। ਹੋਰ ਤੇ ਗੱਲ ਕੋਈ ਨਹੀਂ। ਜੇ ਮੇਰੀ ਜਗ੍ਹਾ ਤੇ ਉਹਨਾਂ ਦੀ ਆਪਣੀ ਧੀ ਹੁੰਦੀ ਤਾਂ ਵੀ ਨਾ ਆਉਂਦੇ ਉੱਥੇ।
ਹੂੰ। ਹਾਂ, ਚਲੋ ਕੋਈ ਨਹੀਂ, ਆਓ ਚੱਲੀਏ। ਭੂਆ ਜੀ ਤੁਸੀਂ ਅੰਦਰ ਜਾਓ, ਮੈਂ ਡੈਡੀ ਨੂੰ ਸੱਦ ਕੇ ਲਿਆਉਣਾ ਵਾ।
ਚੱਲ ਠੀਕ ਆ। ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ੍ਰੀ ਅਕਾਲ ਪਿੰਦਰ, ਆ ਗਿਆ ਰਾਹ ਸਾਡਾ?
ਮੈਨੂੰ ਤਾਂ ਰਾਹ ਦਾ ਯਾਦ ਹੀ ਸੀਗਾ, ਤੁਹਾਨੂੰ ਹੀ ਭੁੱਲੇ ਆ ਰਾਹ।
ਬਹਿ ਜਾ, ਪਾਣੀ ਲਿਆਵਾਂ ਪਹਿਲਾਂ ਮੈਂ?
ਨਹੀਂ, ਪਾਣੀ ਨਹੀਂ ਪੀਣਾ, ਮੈਂ ਜੂਸ ਪੀ ਕੇ ਆਈ ਸੀ ਡਿਊਟੀ ਤੋਂ, ਸਿੱਧੀ ਆ ਗਈ ਨਾ ਇਹਨੂੰ।
ਅੱਛਾ,
ਹਾਂ,
ਅੱਜ ਕਿੱਦਾਂ ਜੀ ਕਰ ਪਿਆ ਹੁਣ ਨੂੰ?
ਮੇਰਾ ਤੇ ਜੀ ਕਰਨਾ ਹੀ ਸੀ, ਤੁਸੀਂ ਤਾਂ ਆਏ ਨਾ। ਮੈਨੂੰ ਪਤਾ ਕਿੰਨਾ ਗੁੱਸਾ ਸੀਗਾ।
ਲੈ, ਸਿਆਣਿਆਂ ਦੀ ਕਹਾਵਤ ਵਾ ਨਾ, ਊਠ ਨਾ ਕੁੱਦੇ ਬੋਰੇ ਕੁੱਦੇ। ਉਹ ਗੱਲ ਪਿੰਦਰੇ ਤੇਰੀ ਆ, ਗੁੱਸਾ ਅਹੀਂ ਕਰਨਾ ਸੀ ਤੇ ਕਰਕੇ ਤੂੰ ਬੈਠੀ ਆ।
ਨਹੀਂ, ਤੁਸੀਂ ਕਾਹਦਾ ਗੁੱਸਾ ਕਰਨਾ ਸੀਗਾ?
ਅਹੀਂ ਤੇ ਗੁੱਸਾ ਕਰਨਾ ਸੀ, ਨਾਤੇ ਧੋਤੀ ਰਹਿ ਗਈ, ਉੱਤੇ ਮੱਖੀ ਬਹਿ ਗਈ, ਸਾਡੇ ਨਾਲ ਤੇ ਹੋਈ ਉਹ ਗੱਲ।
ਲੈ, ਤੁਹਾਡੇ ਨਾਲ ਇਹ ਗੱਲ ਹੋਈ ਤੇ ਤੁਸੀਂ ਮੇਰੇ ਨਾਲ ਜਿਹੜੀ ਕੀਤੀ ਉਹ ਥੋੜੀ ਕੀਤੀ ਕਿਤੇ। ਕਿਤੇ ਮੈਨੂੰ ਕਿਸੇ ਨੂੰ ਮੂੰਹ ਵਿਖਾਉਣ ਜੋਗੀ ਨਹੀਂ ਛੱਡਿਆ ਹੈਗਾ।
ਕੀ ਆਖਿਆ ਸੀ? ਹਾਏ ਹਾਏ, ਤੂੰ ਇੰਨੇ ਕਰੋਧ ਵਿੱਚ ਆਈ ਆ, ਤੂੰ ਮਿਲਣ ਆਈ ਆ ਕਿ ਲੜਨ ਆਈ ਆ?
ਦੋਨੋਂ ਹੀ ਕਰਨ ਆਈ ਆ।
ਅੱਛਾ, ਇਹ ਤੇ
ਜਦੋਂ ਤੁਸੀਂ ਆਉਂਦੇ ਮੈਨੂੰ ਅਹ, ਗੱਲਾਂ ਸ਼ੁਰੂ ਕਰ ਲਈਆਂ ਤੇ ਮੈਨੂੰ ਗੁੱਸਾ ਨਹੀਂ ਆਉਣਾ ਹੈਗਾ?
ਤੇ ਮੈਂ ਤੇ ਤੈਨੂੰ ਇਹੋ ਹੀ ਕਿਹਾ ਵੀ ਰਾਹ ਆ ਗਿਆ, ਮੈਂ ਵੀ ਤੇ ਕਹਿਣਾ ਹੀ।
ਨਹੀਂ, ਇੱਕ ਗੱਲ ਭਾਬੀ ਜੀ ਦੱਸੋ ਮੈਨੂੰ ਪਹਿਲਾਂ, ਜੇ ਮੇਰੀ ਜਗ੍ਹਾ ਤੇ ਤੁਹਾਡੀ ਆਪਣੀ ਧੀ ਹੁੰਦੀ ਫਿਰ ਵੀ ਤੁਸੀਂ ਇਦਾਂ ਹੀ ਕਰਦੇ?
ਪਿੰਦਰ, ਅਸੀਂ ਤੈਨੂੰ ਧੀ ਬਣਾਇਆ ਸੀਗਾ, ਤੇਰੇ ਨਾਲ ਭੈਣਾਂ ਵਾਲਾ ਰਿਸ਼ਤਾ ਕੋਈ ਵੀ ਨਹੀਂ ਰੱਖਿਆ, ਪਰ ਤੂੰ ਸਾਡੇ ਨਾਲ ਕਰਕੇ ਵਿਖਾਲ ਦਿੱਤੀ ਇੱਕ ਵਾਰ।
ਤੁਸੀਂ ਮੈਨੂੰ ਕੋਈ ਧੀ ਨਹੀਂ ਬਣਾਇਆ। ਜੇ ਧੀ ਬਣਾਇਆ ਹੁੰਦਾ ਨਾ, ਚਲੋ ਜੇ ਦੋ ਗੱਲਾਂ ਹੋ ਵੀ ਜਾਣ ਨਾ ਤੇ ਧੀਆਂ ਨੂੰ ਤਾਂ ਉਦਾਂ ਹੀ ਮਾਵਾਂ ਮਾਫ ਕਰ ਦਿੰਦੀਆਂ ਆ। ਤੇ ਤੁਸੀਂ ਤਾਂ ਤੁਸੀਂ ਤਾਂ ਮੇਰੇ ਘਰੇ ਹੀ ਨਹੀਂ ਵੜੇ, ਮੇਰਾ ਕਿੰਨਾ ਜਲੂਸ ਕੱਢਿਆ ਤੁਸੀਂ।
ਬਾਊ ਸਾਨੂੰ ਪੁੱਛ ਕੇ ਵੇਖ, ਉਹ ਦਿਨ ਸਾਡਾ ਕਿੱਦਾਂ ਦਾ ਲੰਘਿਆ ਸੀਗਾ। ਤੂੰ ਤੇ ਹੌਲੀ ਜੀ ਕਹਿਤਾ ਜੇ ਕੜਾ ਨਹੀਂ ਲਿਆਉਣਾ ਤੇ ਤੁਸੀਂ ਸੋਨੇ ਦਾ ਕੜਾ ਨਹੀਂ ਲਿਆਉਣਾ ਤੇ ਤੁਸੀਂ ਨਾ ਆਇਓ, ਤੇ ਟੱਕ ਕਰਕੇ ਤੂੰ ਫੋਨ ਬੰਦ ਕਰ ਦਿੱਤਾ। ਸਾਡਾ ਵੀ ਦਿਲ ਪੁੱਛਿਆ ਜਾਂਦਾ ਸੀ, ਤੈਨੂੰ ਆਪਣੇ ਭਰਾ ਦਾ ਕਿਹੜਾ ਘਰ ਨਹੀਂ ਦਿਖਦਾ।
ਅੱਛਾ ਭਾਬੀ ਜੀ, ਤੁਸੀਂ ਮੈਨੂੰ ਇੱਕ ਗੱਲ ਦੱਸੋ, ਜਦੋਂ ਮੈਂ ਤੁਹਾਨੂੰ ਪਹਿਲਾਂ ਕੜੇ ਦਾ ਕਿਹਾ ਹੀ ਨਹੀਂ ਸੀਗਾ, ਕੜੇ ਦੀ ਗੱਲ ਤੇ ਤੁਸੀਂ ਛੇੜੀ ਨਾ, ਮੈਂ ਤਾਂ ਤੁਹਾਨੂੰ ਮੁੰਦੀ ਦੀ ਗੱਲ ਹੀ ਕੀਤੀ ਸੀਗੀ ਕਿ ਹਲਕੀ ਫੁਲਕੀ ਮੁੰਦੀ ਪਾ ਦਿਓ।
ਮੈਂ ਤਾਂ ਹਲਕੀ ਫੁਲਕੀ ਮੁੰਦੀ ਨਹੀਂ ਤੂੰ ਆਖਿਆ, ਤੂੰ ਆਖਿਆ ਜੇ ਭਾਬੀ ਮੁੰਦੀ ਲਿਆਉਣੀ ਹੋਊਗੀ ਤੇ ਮੋਟੀ ਲਿਆਇਓ।
ਆਹੋ ਤੇ ਚਲੋ ਮੁੰਦੀ ਦਾ ਕੜੇ ਦਾ ਨਾਪ ਦੀ ਥੋੜੀ ਹੋ ਚੱਲੀ ਸੀ ਫਿਰ।
ਤੇ ਮੈਂ ਮੈਂ ਉਹ ਸੋਚਿਆ ਨਾ, ਮੈਂ ਆਖਿਆ ਵੀ ਜੇ ਮੈਂ ਕਹਿਤਾ ਨਾ ਕੋਈ ਗੱਲ ਤੇ ਇਹਨੇ ਕਹਿਣਾ ਵਾ ਕੁੜੀ ਨੇ ਮੇਰੀ ਭਰਜਾਈ ਨੀ ਮੈਨੂੰ ਕੁਛ ਲਿਆਉਣ ਦਿੰਦੀ, ਮੇਰਾ ਭਰਾ ਤੇ ਚੰਗਾ ਵਾ ਭਰਜਾਈ ਨੀ ਕੁਛ ਵੀ ਦੇਣਾ ਚਾਹੁੰਦੀ। ਤੇ ਮੈਂ ਤਾਂ ਕਰਕੇ ਆਖਿਆ ਵੀ ਜਿੰਨੇ ਦੀ ਮੁੰਦਰੀ ਬਣਨੀ ਉਹਨੇ ਦਾ ਤੇ ਮਾਸਾ ਹੋਰ ਪਾਵਾਂਗੇ ਗ੍ਰਾਮ ਇੱਕ ਤੇ ਕੜਾ ਬਣ ਜਾਣਾ ਬੜਾ ਸੋਹਣਾ। ਜਦੋਂ ਮੈਂ ਤੇਰੇ ਭਰਾ ਨੂੰ ਪੁੱਛਿਆ ਤੇ ਉਹ ਮੈਨੂੰ ਆਂਦਾ ਵੀ ਤੂੰ ਅੰਨੀ ਹੋ ਗਈ ਆ, ਤੈਨੂੰ ਨੀ ਦਿਖਦਾ, ਤੂੰ ਮੈਨੂੰ ਬੁਰਿਆਂ ਬਣਾਉਣੀ ਆ, ਕਿੱਥੋਂ ਖੜਨਾ ਵਾ, ਕਾਹਦਾ ਖੜਨਾ ਵਾ।
ਉਹ ਪਾਣੀ ਲਿਆ।
ਡੈਡੀ, ਮੈਂ ਪਾਣੀ ਤੇ ਲੈਣ ਗਿਆ ਸੀ, ਭੂਆ ਆਈ ਆ ਘਰੇ, ਆ ਜਾਓ।
ਹਾਂ, ਭੂਆ ਆਈ ਆ?
ਹਾਂ।
ਸੱਚੀ?
ਆਹ ਸੱਚੀ ਆਈ।
ਚੱਲ ਫਿਰ।
ਭਾਬੀ ਜੀ, ਮੈਨੂੰ ਨਹੀਂ ਪਤਾ ਵੀ ਕੀ ਤੁਹਾਡੇ ਵਿੱਚ ਹੋਈਆਂ ਗੱਲਾਂ ਤੇ ਕੀ ਨਹੀਂ, ਮੇਰਾ ਤੇ ਨਿਕਲਿਆ ਉੱਥੇ ਜਲੂਸ। ਹੁਣ ਦੇਖੋ ਮੈਨੂੰ ਤਾਂ ਸਾਰਾ ਆਂਢ ਗੁਆਂਢ ਪੁੱਛਦਾ ਆ ਵੀ ਤੇਰੇ ਵੱਡੇ ਭਰਾ ਭਰਜਾਈ ਕਾਹਤੋਂ ਨਹੀਂ ਆਏ, ਛੋਟੇ ਤਾਂ ਇੰਨੇ ਚੜ੍ਹਦੇ ਚੜਾਉਂਦੇ ਆਏ ਆ ਤੇ ਤੁਸੀਂ ਤੁਸੀਂ ਪਹੁੰਚੇ ਹੀ ਨਹੀਂ।
ਪਿੰਦਰ, ਖਿੱਦੋ ਦਿਹਾੜੀਏ ਤੇ ਲੀਰਾਂ ਨਿਕਲਦੀਆਂ।
ਆਵੇ ਆ ਗਏ ਵੱਡੇ ਵੀ ਕੇ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਠੀਕ ਠਾਕ ਵਾ?
ਹਾਂਜੀ ਠੀਕ ਠਾਕ, ਤੁਸੀਂ ਦੱਸੋ?
ਠੀਕ ਆ, ਵਧੀਆ। ਕੀ ਬਹਿਸ ਬਸਈਆ ਕਰੀ ਜਾਂਦੀਆਂ ਤੁਸੀਂ?
ਬਹਿਸ ਬਸਾਈਆ ਤੁਹਾਡੀ ਤੇ ਭੈਣ ਕਿਤੇ ਆਈ ਆ ਲੜਾਈ ਨੂੰ ਚੜੇ ਘੋੜੇ ਸਵਾਰ। ਮੈਂ ਕਿਹਾ ਵੀ ਖਿੱਦੋ ਦਿਹਾੜੀਏ ਤੇ ਲੀਰਾਂ ਨਿਕਲਦੀਆਂ ਵਾ।
ਨਹੀਂ ਵੀਰ ਜੀ, ਨਹੀਂ ਵੀਰ ਜੀ, ਮੈਂ ਲੜਨ ਨਹੀਂ ਆਈ ਹੈਗੀ, ਮੈਂ ਤਾਂ ਮਿਲਣ ਹੀ ਆਈ ਸੀ।
ਚੱਲ ਅੱਛਾ, ਕੋਈ ਨਹੀਂ, ਲੜਨ ਵਾਸਤੇ ਆਈ ਇਹ ਤੇ ਤਾਂ ਵੀ ਕੋਈ ਗੱਲ ਨਹੀਂ ਗੀ। ਹਾਂ, ਇਹ ਤਾਂ ਹੋ ਕੇ ਬਹਿ ਜਾ, ਜੁੱਤੀ ਲਾ ਕੇ ਤਾਂ ਹੋ ਕੇ ਬਹਿ ਪਹਿਲਾਂ ਲਾ ਗਾ।
ਭਾਬੀ ਨੇ ਤਾਂ ਆਉਂਦਿਆਂ ਹੀ ਗੱਲਾਂ ਸ਼ੁਰੂ ਕਰ ਲਈਆਂ ਵਾ। ਭਾਬੀ ਨੇ ਤਾਂ ਮੈਨੂੰ ਇੱਕ ਵਾਰੀ ਵੀ ਨਹੀਂ ਕਿਹਾ ਵੀ ਉੱਪਰ ਹੋ ਕੇ ਬੈਠ ਜਾ।
ਚੱਲ ਕੋਈ ਨਹੀਂ, ਚੱਲ ਬਹਿ, ਮੈਂ ਕਹਿਣ ਡਿਆ ਵਾਂ।
ਉਹਨਾਂ ਨੂੰ ਤੇ ਇਹੋ ਹੀ ਆ ਵੀ ਚਲੀ ਜਾਵੇ ਫਟਾਫਟ, ਆਈ ਕਿਉਂ ਇੱਥੇ ਹਨਾ।
ਉਹ ਨਹੀਂ ਜਾਣਾ ਕਿਉਂ ਵਾ, ਕੋਈ ਗੱਲ ਨਹੀਂ ਗੀ। ਜਿਹੜਾ ਸਮਾਂ ਲੰਘ ਗਿਆ ਨਾ ਉਹਨੂੰ ਨਾ ਯਾਦ ਕਰੋ, ਆਉਣ ਵਾਲੇ ਸਮੇਂ ਬਾਰੇ ਸੋਚੀਦਾ ਹੁੰਦਾ।
ਮੈਂ ਤੇ ਪੁੱਛਿਆ ਵੀ ਪਾਣੀ ਲਿਆਵਾਂ ਤੇ ਆਂਦੀ ਮੈਂ ਜੂਸ ਪੀ ਕੇ ਆਈ ਆ। ਤੇ ਮੇਰਾ ਤੇ ਆ ਲੱਕ ਦੁਖਣ ਡਿਆ, ਮੈਂ ਤੇ ਇੱਥੇ ਲੰਮੀ ਪਈ ਤੇ ਮੈਨੂੰ ਤੇ ਇੱਕਦਮ ਪਤਾ ਨੀ ਲੱਗਾ।
ਤੇ ਨਹੀਂ ਹੁਣ
ਮੈਂ ਕਿਹਾ ਹੈ, ਮੈਂ ਤੇ ਗੁੱਸੇ ਉਦਾਂ ਹੀ ਕਹਿਤਾ, ਮੈਂ ਕਿਹਾ ਆ ਗਿਆ ਰਾਹ, ਤੇ ਭੈਣ ਤੁਹਾਡੀ ਛਿੜ ਪਈ ਆ।
ਪਤਾ ਕੀ ਗੱਲ ਆ, ਗੁੱਸਾ ਵੀ ਆਪਣੇ ਭੈਣ ਭਰਾ ਤੇ ਹੀ ਆਉਂਦਾ ਤੇ ਹਾਸਾ ਵੀ ਆਪਣੇ ਭੈਣ ਭਰਾ ਨਾਲ ਤੇ ਗੱਲਾਂ ਵੀ ਆਪਣੇ ਭੈਣ ਭਰਾ ਨੂੰ ਕਰ ਲਈਦੀਆਂ, ਬਗਾਨੇ ਨੂੰ ਕਿਸੇ ਨੂੰ ਤੇ ਹੁੰਦੀਆਂ।
ਉਹ ਤੇ ਹੈਗਾ ਵੀਰ ਜੀ।
ਤੇ ਇਹੋ ਜੀ ਕੋਈ ਗੱਲ ਨਹੀਂ।
ਪਿੰਦਰ ਜਿੰਨੇ ਜੋਗੇ ਹੈਗੇ ਸੀ ਆਉਣਾ ਹੀ। ਭਰਾ ਤੇਰਾ ਕਹਿੰਦਾ ਸੀਗਾ ਵੀ ਚਾਂਦੀ ਦਾ ਕੜਾ ਬਣਾ ਲਾ ਸੋਹਣਾ ਬੜਾ ਨਾਂ ਲਿਖ ਕੇ। ਅਸੀਂ ਆਖਿਆ ਚੰਗਾ। ਜਦੋਂ ਤੂੰ ਕਹਿਤਾ ਆਇਓ ਹੀ ਨਾ, ਤੇ ਤੁਹਾਡੇ ਵਾਸਤੇ ਸਗੋਂ ਸਭ ਕੁਝ ਲੈਣ ਚੱਲੇ। ਤੇ ਪੁੱਤ ਮੇਰਾ ਦੋਸਤ ਦੇ ਕੱਪੜੇ ਵੀ ਤੇ ਬੂਟ ਵੀ ਮੰਗ ਕੇ ਲਿਆਇਆ, ਮੈਂ ਉਹ ਪਾ ਕੇ ਜਾਊਂਗਾ, ਸੋਹਣਾ ਸੂਟ ਵਾ ਉਹਦਾ ਮੇਰੇ ਦੋਸਤ ਦਾ।
ਕਿਉਂ ਦੋਸਤ ਦੇ ਕਾਹਤੋਂ ਮੰਗਣੇ, ਤੁਹਾਡੇ ਕੋਲ ਕੀ ਨਹੀਂ ਹੈਗਾ, ਸਭ ਕੁਝ ਤਾਂ ਹੈਗਾ ਵਾ।
ਲੈ ਦੱਸ ਦੋ ਹੁਣ ਤੁਸੀਂ ਆਪੇ ਹੀ।
ਉਹ ਪਤਾ ਕੀ ਗੱਲ ਆ ਪਿੰਦਰ, ਜੇ ਹੁੰਦਾ ਤੇ ਫਿਰ ਅਸੀਂ ਗੱਜ ਵੱਜ ਕੇ ਨਾ ਆਉਂਦੇ ਤੇਰੇ।
ਤੈਨੂੰ ਵੀ ਪਤਾ ਵਾ, ਹੁਣ ਤੂੰ ਉੱਥੇ ਬੈਠੀ, ਤੈਨੂੰ ਕੀ ਪਤਾ ਸਾਡੇ ਘਰ ਦੇ ਹਾਲਾਤਾਂ ਦਾ ਕੀ ਆ। ਸਭ ਕੁਝ ਤੇ ਚੰਡੀਗੜ੍ਹ ਵਾਲਾ ਲੈ ਗਿਆ, ਤੈਨੂੰ ਪਤਾ ਹੀ ਆ।
ਪਤਾ ਸਾਰਾ ਹੀ ਹੁੰਦਾ ਵਾ।
ਤੇ ਸਾਡੇ ਪੱਲੇ ਕੀ, ਅਸੀਂ ਤੇ ਦਿਨ ਕੱਟੇ ਸੀ ਇਸ ਤਰ੍ਹਾਂ ਉਂਗਲਾਂ ਤੇ। ਇਹ ਆ ਵੀ ਚਲੋ ਮਾਲਕ ਨੇ ਮਾੜਾ ਜੀ ਰੋਟੀ ਮੇਰੀ ਲਾਈ ਸੀ ਮਿਲ ਦੇ ਵਿੱਚ, ਤੇ ਉੱਥੋਂ ਕਮਾ ਲਈਦਾ ਸੀ ਤੇ ਖਾ ਲਈਦਾ ਸੀ। ਸਾਡੇ ਕੋਲ ਕੀ
ਇੱਕ ਠੂਠਾ ਫੜ ਕੇ ਮੰਗਣ ਨਹੀਂ ਗਏ ਪਿੰਦਰ, ਹੋਰ ਸਰਨਾ ਜੋ ਕੁਛ ਹੋਇਆ।
ਇਹ ਆ ਵੀ ਸਾਡੀ ਬਾਤ ਨਹੀਂ ਕਿਸੇ ਨੇ ਵੀ ਪੁੱਛੀ। ਇਹ ਜਿੱਦਾਂ ਦਾ ਸਮਾਂ ਸਾਡੇ ਤੇ ਲੰਘਿਆ ਨਾ, ਉਹ ਸਾਨੂੰ ਪਤਾ ਜਾਂ ਮੇਰਾ ਮਾਲਕ ਜਾਣਦਾ। ਸਾਨੂੰ ਨਹੀਂ ਕਿਸੇ ਨੇ ਵੀ ਪੁੱਛਿਆ ਵੀ ਤੁਸੀਂ ਰੋਟੀ ਖਾਧੀ ਆ ਕਿ ਨਹੀਂ ਖਾਧੀ।
ਵੀਰ ਜੀ ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਇਹ ਵੀ- ਜੇ ਮੰਨ ਲਓ ਮੈਂ ਕੱਟ ਵੀ ਦਿੱਤਾ ਗੁੱਸੇ ਵਿੱਚ ਆ ਕੇ ਫੋਨ, ਬੰਦੇ ਨੂੰ ਗੁੱਸਾ ਤੇ ਆਉਂਦਾ ਹੀ ਆ। ਜਦੋਂ ਸੋਨੇ ਦੀ ਜਗ੍ਹਾ ਚਾਂਦੀ ਦੱਸ ਦੋਗੇ ਤੇ ਗੁੱਸਾ ਨਹੀਂ ਆਊਗਾ? ਆਊਗਾ ਨਾ ਗੁੱਸਾ? ਤੁਸੀਂ ਦੱਸੋ ਵੀ ਆਊ ਕਿ ਨਹੀਂ ਆਊਗਾ?
ਮੈਂ ਬਿੰਦਰ ਤੇਰੀ ਗੱਲ ਨੂੰ, ਪਰ ਇਹ ਸੋਨੇ ਚਾਂਦੀਆਂ ਜਿਹੜੀਆਂ ਵਾ, ਇਹ ਫਿਰ ਉਹੀ ਚੰਗੀਆਂ ਹੋ ਗਈਆਂ, ਭੈਣ ਭਰਾ ਨਾ ਚੰਗੇ ਹੋ ਗਏ ਹੈ।
ਚੰਗੇ ਆ, ਸਾਰਾ ਕੁਛ ਹੀ ਚੰਗਾ ਆ, ਪਰ ਜਦੋਂ ਬੰਦੇ ਨਾਲ ਇਦਾਂ ਧੋਖਾ ਜਿਹਾ ਕਰਨਾ ਨਾ, ਉਹ ਨਹੀਂ ਚੰਗਾ ਹੈਗਾ। ਹੁਣ ਮੈਨੂੰ ਭਾਬੀ ਨੇ, ਮੈਨੂੰ ਨਹੀਂ ਪਤਾ ਤੁਹਾਨੂੰ ਕੀ ਦੱਸਿਆ, ਤੁਸੀਂ ਮੇਰੇ ਮੂੰਹੋਂ ਸੁਣਿਆ, ਫਿਰ ਤੁਹਾਡਾ ਫਰਜ਼ ਤੇ ਬਣਦਾ ਸੀ ਨਾ ਮੈਨੂੰ ਫੋਨ ਕਰਨ ਦਾ ਕਿ ਮੈਂ ਪਿੰਦਰ ਨੂੰ ਪੁੱਛਦਾ ਗੱਲ ਕੀ ਹੋਈ ਆ।
ਜਦੋਂ
ਤੁਸੀਂ
ਅਸੀਂ ਤੇ ਭੈਣ ਜੀ
ਇਹਨੇ ਮੈਨੂੰ ਦੱਸ ਦਿੱਤਾ ਵੀ ਉਹ
ਤੁਸੀਂ ਮੇਰੇ ਮਾਂ ਪਿਓ ਦੀ ਜਗ੍ਹਾ ਤੇ ਹਨਾ।
ਆ ਫੋਨ ਮੇਰੇ ਨੂੰ ਕੀ ਕਰਤਾ ਈ ਉਹ?
ਉਹ ਜਦੋਂ ਉਹਨੇ ਕਹਿ ਓਏ ਆ ਪਤਾ ਨਹੀਂ ਕਵਰ ਜਿਹਾ ਉਹਨੇ ਦੂਜਾ ਪਾਤਾ ਹੀ ਉਹ ਖਰੇ ਉਹਦੇ ਨੇ ਦੂਜਾ ਰਾਹ ਲਾਤਾ ਖਰੇ।
ਹਾਏ ਹਾਏ, ਭਾਵੇਂ ਉੱਥੇ ਸੁੱਟ ਆਉਂਦੇ ਪਿਆਲੀ ਚ ਹੀ।
ਨਹੀਂ, ਉਹ ਇੱਥੇ ਮੈਨੂੰ ਫੜਾਤਾ ਉਹਨੇ। ਤੇ ਉਹ ਆ ਵੀ ਕਿਹੜੀ ਗੱਲ ਕਰਨ ਦੇ, ਮੈਨੂੰ ਤੇ ਚੇਤਾ ਹੀ ਭੁੱਲ ਗਿਆ। ਬਾਕੀ
ਨਹੀਂ ਮੈਂ ਵੀ ਫੋਨ ਸੁਣ ਕੇ ਤਾਂ ਅਸੀਂ ਉਹ ਗੁੰਮ ਹੋ ਗਏ ਜਦੋਂ ਕਹਿਤਾ ਆਇਓ ਹੀ ਨਾ।
ਜ- ਉਹ ਹਾਂ, ਜਦੋਂ ਇਹਨੇ ਕਹਿ ਦਿੱਤਾ ਵੀ ਉਹ ਆਂਦੀ ਆ ਵੀ ਆਇਓ ਨਾ, ਜੇ ਤੁਸੀਂ ਨਹੀਂ ਇਸ ਤਰ੍ਹਾਂ ਲੈ ਕੇ ਆਉਣਾ ਚੀਜ਼ਾਂ ਤਾਂ ਤੁਸੀਂ ਨਾ ਲੈ ਆਇਓ। ਤੇ ਮੈਨੂੰ ਫਿਰ ਮਨ ਦੇ ਵਿੱਚ ਮੇਰੇ ਵੀ ਉਦਾਸੀ ਜੀ ਆ ਗਈ ਵੀ ਫਿਰ ਉਹ ਗੱਲ ਵੀ ਚੀਜ਼ਾਂ ਚੰਗੀਆਂ ਹੋ ਗਈਆਂ ਤੇ ਭੈਣ ਭਰਾ ਮਾੜੇ ਹੋ ਗਏ।
ਨਹੀਂ, ਤੁਸੀਂ ਮੈਨੂੰ ਮੇਰੇ ਨਾਲ ਇੱਕ ਵਾਰੀ ਵੀ ਗੱਲ ਕਰੀ? ਤੁਸੀਂ ਪੁੱਛਿਆ ਮੈਨੂੰ ਇੱਕ ਵਾਰੀ ਵੀ ਵੀ ਪਿੰਦਰ ਤੂੰ ਇਹ ਗੱਲ ਕਹੀ ਕਿ ਨਹੀਂ ਕਹੀ?
ਹੁਣ ਤੂੰ ਦੱਸ ਫਿਰ।
ਮੈਂ ਕੀ ਦੱਸਣਾ ਵਾ, ਜੇ ਇਹਨਾਂ ਦਾ ਹੁੰਦਾ ਨਾ ਵੀ ਅਸੀਂ ਸਾਡੇ ਭਰਾ ਭਰਜਾਈ ਆਵੇ ਤੇ ਜਿਹੜਾ ਮਰਜ਼ੀ ਫੋਨ ਕਰ ਸਕਦਾ ਸੀ, ਪ੍ਰਾਹੁਣੇ ਨੂੰ ਕੀ ਗੱਲ ਸੀ, ਉਹ ਨਹੀਂ ਫੋਨ ਕਰ ਸਕਦਾ ਵੀ ਤੁਸੀਂ ਆਏ ਨੀ ਗੇ।
ਹੈਲੋ
ਭਾਬੀ ਮੇਰੀ ਗੱਲ ਸੁਣੋ, ਪ੍ਰਾਹੁਣਾ ਕਿਉਂ ਫੋਨ ਕਰਦਾ? ਰੁੱਸ- ਜਦੋਂ ਧੀ ਰੁੱਸੇ ਨਾ ਤੇ ਪੇਕੇ ਮਨਾਉਂਦੇ ਹੁੰਦੇ ਆ।
ਨਹੀਂ ਮੈਂ ਨਹੀਂ ਪੀਣਾ ਪੁੱਤ ਪਾਣੀ,
ਉਹਨੇ ਥੋੜੀ ਤੁਹਾਨੂੰ ਫੋਨ ਕਰਨਾ ਸੀਗਾ, ਉਹਦੇ ਘਰ ਤਾਂ ਪ੍ਰੋਗਰਾਮ ਸੀਗਾ।
ਉਹਦੇ ਚਾਹ ਬਣਾ ਘੁੱਟ ਤੂੰ। ਵੇਖ ਲੈ ਪਿੰਦਰ ਆਂਦੀ ਆ ਪ੍ਰਾਹੁਣਾ ਕਿਉਂ ਫੋਨ ਕਰਦਾ? ਪ੍ਰਾਹੁਣਾ ਨਹੀਂ ਕਰਦਾ ਫੋਨ, ਤੇਰਾ ਭਰਾ ਕਰ ਲੈਂਦਾ ਨਿੱਕਾ।
ਉਹ ਚੱਲ ਅੱਛਾ, ਤੁਸੀਂ ਗੱਲ ਛੱਡੋ ਹੁਣ, ਜਿਹੜਾ ਸਮਾਂ ਲੰਘ ਗਿਆ ਨਾ।
ਨਹੀਂ ਨਾ, ਪਰ ਮੈਨੂੰ ਕਿਹੜਾ ਘੱਟ ਅਬਾਲ ਸੀਗਾ, ਮੈਨੂੰ ਵੀ ਬੜਾ ਦੁੱਖ ਸੀ।
ਵੀਰ ਜੀ ਗੱਲ ਪਤਾ ਕੀ ਆ?
ਓਏ ਉਹ ਹੁਣ ਆਈ ਹੈ ਚੱਲ ਕੇ ਘਰ ਆਏ ਦੁਸ਼ਮਣ ਨੂੰ ਵੀ ਨਹੀਂ ਆਖੀਦਾ ਕੁਛ ਵੀ। ਉਹ ਸਾਡੀ ਭੈਣ ਵਾ, ਫਿਰ ਵੀ ਘਰ ਦੀ ਉਹ ਗੱਲ ਵੀ ਮਾਲਕਾ ਹਿੱਸੇਦਾਰ ਵਾ ਅੱਧੀ, ਕੋਈ ਗੱਲ ਨਹੀਂ, ਜੋ ਹੋ ਗਿਆ ਤੂੰ ਵੀ ਨਾ ਗੁੱਸਾ ਕਰ, ਉਹ ਵੀ ਨਾ ਕਰ।
ਵੀ ਉਹ ਨਹੀਂ ਵੀਰ ਜੀ, ਮੈਂ ਗੁੱਸਾ ਕੀ ਕਰਨਾ ਆ? ਇਹਨਾਂ ਨੂੰ ਤਾਂ ਬਸ ਇਹ ਆ ਵੀ ਇਹ ਹੁਣ ਆ ਗਈ ਆ ਤੇ ਇਹਨੇ ਆਉਣ ਜਾਣ ਬਣਾ ਲਿਆ। ਮੈਂ ਕੋਈ ਆਉਣ ਜਾਣ ਨਹੀਂ ਬਣਾਇਆ ਭਾਬੀ ਜੀ।
ਲੈ ਦੱਸ।
ਲੈ ਆਉਣ ਜਾਣ ਦੱਸ, ਇਹ ਕਿਹੜੀ ਗੱਲ ਆ, ਆਉਣ ਜਾਣ ਬਣਾਉਣਾ ਨਹੀਂਗਾ।
ਨਹੀਂ ਐਦਾਂ ਕਰੀਦਾ ਆ ਘਰ ਆਇਆਂ ਨਾਲ?
ਨਹੀਂ ਨਹੀਂ, ਕੋਈ ਗੱਲ ਨਹੀਂ।
ਇਹ ਤਾਂ ਉੱਠਦਿਆਂ ਹੀ ਮੈਨੂੰ ਪੈ ਗਏ ਆ।
ਚੱਲ ਅੱਛਾ ਦਵਿੰਦਰ, ਤੂੰ ਵੀ ਹੁਣ ਚੁੱਪ ਕਰ ਜਾ, ਤੂੰ ਵੀ ਆਪਣਾ ਗੁੱਸਾ ਠੰਡਾ ਕਰ।
ਚੱਲ ਨਹੀਂ ਭੈਣੇ, ਸਾਡੀ ਆਂਦੇ ਤੇ ਗਲਤੀ ਆ, ਸਾਨੂੰ ਮਾਫੀ ਦੇ ਦਿਓ। ਨਹੀਂ ਅਸੀਂ ਤੁਹਾਨੂੰ ਕੁਛ ਵੀ ਆਂਦੇ।
ਨਹੀਂ, ਇਹਨੇ ਮੈਨੂੰ ਇਹੋ ਗੱਲ ਆਖੀ, ਮੈਨੂੰ ਆਂਦੀ ਵੀ ਉਹ ਆਂਦੀ ਵੀ ਨਾ ਆਇਓ, ਬਸ ਆਹ ਗੱਲ ਮੈਨੂੰ ਇਹਨੇ ਦੱਸੀ ਆ।
ਵੀਰ ਜੀ ਮੈਂ ਇੱਕ ਗੱਲ ਦੱਸਾਂ, ਆਪ ਵੀ ਫੋਨ ਕਰ ਲਈਦਾ ਹੁੰਦਾ ਆ, ਕੱਲਾ ਇਹ ਨਹੀਂ ਰਹੀਦਾ ਵੀ ਮੈਨੂੰ ਕਹਿ ਦਿੱਤਾ ਤੇ ਮੈਂ ਮੰਨ ਲੈਣੀ ਆ।
ਉਹ ਇਹਦੇ ਕੋਲ ਹੀ ਫੋਨ ਆ, ਮੈਂ ਤੇ ਸਵੇਰ ਤੋਂ ਉਹ ਗੱਲ ਵੀ ਮੈਂ ਤੇ ਚੱਲ ਜਾਣਾ ਕੰਮ ਤੇ, ਅੱਧੀ ਰਾਤ ਨਾਲ ਮੈਂ ਕੰਮ ਤੋਂ ਆਉਣਾ, ਤੇ ਮੈਂ ਕਿਹੜੇ ਵੇਲੇ ਫੋਨ ਕਰਨਾ ਹੈ?
ਹੁਣ ਮੈਨੂੰ ਪਤਾ ਕਿੰਨੀਆਂ ਗੱਲਾਂ ਹੁੰਦੀਆਂ ਆ, ਕਦੀ ਮੇਰੀ ਸੱਸ ਲੱਗ ਪੈਂਦੀ ਆ, ਘਰ ਵਾਲਾ ਮੇਰਾ ਤੇ ਉਹ ਉੱਠਦਾ ਹੀ ਲੱਗ ਪੈਂਦਾ ਵਾ, ਤੇਰੇ ਭਰਾ ਭਰਜਾਈ ਨੇ ਮੇਰੀ ਬੇਇੱਜ਼ਤੀ ਕਰਾ ਕੇ ਰੱਖ ਦਿੱਤੀ।
ਤੇ ਮੇਰਾ ਪੁੱਤ ਸੂਟ ਮੋੜਨ ਗਿਆ ਸੀ ਦੋਸਤ ਦਾ, ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਉਹਦੇ ਜੇ ਤੇਰਾ ਦੋਸਤ ਪੁੱਛੂ ਪ੍ਰੋਗਰਾਮ ਚੰਗਾ ਹੋ ਗਿਆ, ਤੂੰ ਆਖੀ ਬਹੁਤ ਸੋਹਣਾ ਹੋ ਗਿਆ। ਸਾਨੂੰ ਪੁੱਛ ਕੇ ਵੇਖ ਪਿੰਦਰੇ ਕਿੱਦਾਂ ਅਸੀਂ ਢਿੱਡ 'ਚ ਪਾ ਕੇ ਸਭ ਕੁਝ ਕੀਤਾ।
ਨਹੀਂ ਭਾਬੀ ਜੀ, ਪਹਿਲਾਂ ਮੈਂ ਪਹਿਲਾਂ ਮੈਨੂੰ ਇੱਕ ਗੱਲ ਦੱਸੋ, ਚਲੋ ਮੈਂ ਮੰਨ ਲਓ ਤੁਹਾਨੂੰ ਇਹ ਗੱਲ ਕਹਿਤੀ ਤੇ ਮੈਂ ਉਹਦੇ ਨੂੰ ਥੋੜੀ ਕਿਹਾ ਸੀ ਕਿ ਉਹਦੇ ਨੇ ਨਹੀਂ ਆਉਣਾ, ਤੁਸੀਂ ਉਹਦੇ ਨੂੰ ਕਿਉਂ ਨਹੀਂ ਭੇਜਿਆ?
ਲੈ ਦੱਸ।
ਉਹ ਚੱਲ ਹੁਣ ਛੱਡੋ ਤੁਸੀਂ ਗੱਲਾਂ।
ਫੇਰ ਮੇਰੀ ਗੱਲ ਸੁਣੋ, ਮਾਪੇ ਦੇ ਜ਼ੀਰੋ ਹੋ ਗਏ ਤੇ ਧੀਆਂ ਪੁੱਤ ਮੋਹਰੇ ਹੋ ਗਏ,
ਇਹ ਉਹ ਮੇਰਾ ਕੁਛ ਨਹੀਂ ਲੱਗਦਾ।
ਤੇ ਅਸੀਂ ਤੇਰੇ ਕੁਛ ਨਹੀਂ ਲੱਗਦੇ।
ਨਹੀਂ ਤੁਸੀਂ ਵਾਰ-ਵਾਰ ਮਾਪੇ ਮਾਪੇ ਨਹੀਂ, ਤੁਸੀਂ ਤਾਂ ਮੇਰੇ ਵੀ ਮਾਪੇ ਬਣੇ ਸੀਗੇ, ਕਹਿਣ ਨੂੰ ਤਾਂ ਮਾਪੇ ਤੁਸੀਂ ਮੇਰੇ ਵੀ ਸੀਗੇ, ਤੇ ਮਾਪਿਆਂ ਵਾਲੀ ਕੀਤੀ ਕਿਹੜੀ?
ਪਹਿਲਾਂ ਤੁਹਾਡੇ ਭਰਾ ਭਰਜਾਈ ਹੁੰਦੇ, ਮਗਰੋਂ ਗਾੜੀ ਭਤੀਜੇ, ਤੇ ਹੁਣ ਕਿਹੜੇ ਨਹੀਂ ਬਣਨਾ। ਲੈ ਦੱਸ
ਉਹ ਮਾਪੇ ਤੇ ਮਾਪੇ ਹੀ ਰਹਿਣੇ ਆ, ਹੋਰ ਅਸੀਂ ਦੱਸ ਹੁਣ ਦੁਸ਼ਮਣ ਥੋੜਾ ਬਣ ਜਾਣਾ ਵਾ।
ਪਿੰਦਰ, ਪਿੰਦਰ ਤੂੰ ਜੇ ਪਤਾ ਹੁੰਦਾ ਨਾ ਮੇਰਾ ਭਰਾ ਭਰਜਾਈ ਆਵੇ, ਅਸੀਂ ਇਹ ਨਹੀਂ ਆਂਦੇ ਤੂੰ ਸਾਨੂੰ ਕੁਛ ਦੇ। ਕਈ ਕੁੜੀਆਂ ਆਪਣੇ ਕੋਲੋਂ ਵੀ ਚੀਜ਼ ਲੈ ਕੇ ਤੇ ਪੇਕਿਆਂ ਦਾ ਨਾਂ ਕਰ ਦਿੰਦੀਆਂ, ਤੇ ਰਹਿ ਤੇਰੇ ਕੋਈ ਜਾਣੀ ਸੀ। ਇਹੋ ਹੀ ਚੱਲ ਸਾਡੀ ਗਰੀਬੀ ਢੱਕੀ ਜਾਂਦੀ,
ਨਾ ਤੇ ਕਰ ਦਿੰਦੀਆਂ ਭਾਬੀ ਜੀ, ਮੈਨੂੰ ਸਭ ਕੁਝ ਪਤਾ ਆ, ਪਰ ਮੈਂ ਵੀ ਕੀ ਕਰਾਂ, ਮੈਂ ਸੱਸ ਨਾਲ ਕੱਟਣੀ ਆ।
ਸਾਡੀ ਗਰੀਬੀ ਦਾ ਸਾਡੀ ਗਰੀਬੀ ਦਾ ਮਜ਼ਾਕ ਉਡਾਇਆ ਸਾਰਿਆਂ ਦੇ ਰਲ ਮਿਲ ਕੇ।
ਉਹ ਚੱਲ ਅੱਛਾ ਚੁੱਪ ਕਰ ਜੋ, ਚੱਲ ਏਦਾਂ ਕਰ ਉੱਥੇ ਬਾਹਰ ਡਾ ਮੰਜਾ, ਉੱਥੇ ਬਾਹਰ ਹੀ ਬਹਿਨੇ ਆ। ਆ ਜਾਓ ਉੱਥੇ ਆ ਜਾਓ। ਪਿੰਦਰ ਆ ਜਾ ਉੱਥੇ ਆ ਜਾ।
ਉਹ
ਹੁਣ ਰੋ ਕੇ ਤੇ ਸੱਚੇ ਹੋਣ ਲੱਗ ਪਏ ਆ, ਜਿੰਨੀਆਂ ਗੱਲਾਂ ਇਹਨਾਂ ਨੇ ਕੀਤੀਆਂ ਫਿਰ ਅੱਗੋਂ ਤਾਂ ਸੁਣਨੀਆਂ ਹੀ ਸੀ ਵੀਰ ਜੀ ਉਹਨਾਂ ਨੇ ਵੀ।
ਚੱਲ ਹੁਣ ਤੂੰ ਵੀ ਠੰਡਾ ਗੁੱਸਾ ਕਰ ਦੁੰਦਰ, ਤੂੰ ਵੀ ਕੋਈ ਗੱਲ ਨਾ ਕਰ ਹੁਣ।
ਚਲੋ ਉੱਥੇ ਬਾਹਰ ਚਾਹ ਪੀਨੇ,
ਆ ਜਾਓ ਉੱਥੇ ਬਾਹਰ ਆ ਜਾਓ, ਕੋਈ ਗੱਲ ਨਹੀਂ ਗੀ। ਆ ਫੋਨ ਫੜ ਲਿਆ ਆਪਣਾ, ਆ ਜਾ ਪਿੰਦਰ ਆ ਜਾ।
ਉੱਥੇ ਚਾਹ ਪੀ।
ਕੀ ਖਾਣਾ ਈ ਉਹ ਸੱਚ?
ਕੁਛ ਨਹੀਂ ਖਾਣਾ ਵੀਰ ਜੀ।
ਨਹੀਂ ਮੈਂ ਲੈ ਆਉਣਾ ਜਾਂ ਉਹਦੇ ਨੂੰ ਘਲਾ ਦਿੰਦਾ ਲੈਣ।
ਨਹੀਂ ਵੀਰ ਜੀ, ਮੈਂ ਨਹੀਂ ਕੁਛ ਵੀ ਖਾਣਾ।
ਹਾਏ ਰੱਬਾ, ਨਾਲੇ ਚੋਰ ਤੇ ਨਾਲੇ ਚਤਰ, ਭਰਾ ਸਾਹਮਣੇ ਵੇਖ ਕਿੱਦਾਂ ਸੱਚੀ ਹੋਣ ਡਈ ਆ। ਇਹ ਚੱਲ ਗਈ ਤੇ ਮੈਨੂੰ ਭਾਵੇਂ ਮਗਰੋਂ ਗਾਲਾਂ ਪੈਣ ਕਿ ਤੂੰ ਮੈਨੂੰ ਏਦਾਂ ਕਿਉਂ ਆਖਿਆ, ਤੇ ਆਪੇ ਆਂਦੀ ਨਾ ਆਇਓ ਨਾ ਆਇਓ ਜੇ ਕੜਾ।